Hallelujah hallelujah hallelujah.
ਜਿਹੜਾ ਮਿਹਰਬਾਨ ਚੁੰਗੀ ਥਾਣੇ ਦੀ, ਜਿੱਥੇ ਕਿ ਇੱਕ ਨਵਾਂ ਮਾਮਲਾ ਜਿਹੜਾ ਹੈ ਨਿਕਲ ਕੇ ਸਾਹਮਣੇ ਆਉਂਦਾ ਹੈ। ਇੱਕ ਪਰਿਵਾਰ ਦੇ ਨਾਲ ਜਿਹੜੀ ਮਾਰਕੁੱਟ ਹੋਈ ਹੈ, ਉਸ ਮਾਰਕੁੱਟ ਨੂੰ ਲੈ ਕੇ ਜੋ ਪਰਿਵਾਰ।
ਤੁਸੀਂ ਕਿਹਦੇ ਨਾਮ ਤੇ ਹੈਗੀ ਐਪਲੀਕੇਸ਼ਨ? ਬਾਬਾ ਬੋਲ ਆਏ ਆ। ਸਾਡੀਆਂ ਭੈਣ ਆ ਸਾਡੀ, ਇਹਨਾਂ ਦੇ ਨਾਲ ਕੋਈ ਮਿਸਬਿਹੇਵ ਕੀਤਾ ਗਵਾਂਡੀਆਂ ਦੇ ਨਾਲ। ਇਹਨਾਂ ਨੇ ਕੰਪਲੇਂਟ ਦਿੱਤੀ ਸਤਾਰਾਂ ਤਰੀਕ ਦੀ। ਅੱਜ ਸਾਡੀ ਗਲੋਬਲ ਐਕਸ਼ਨ ਕਮੇਟੀ ਦੇ ਧਿਆਨ 'ਚ ਇਹ ਗੱਲ ਆਈ ਆ ਔਰ ਅਸੀਂ ਅੱਜ ਪੁਲਿਸ ਵਾਲਿਆਂ ਨਾਲ ਅੰਦਰ ਗੱਲ ਵੀ ਕੀਤੀ ਆ। ਉਹਨਾਂ ਨੂੰ ਪੁੱਛਿਆ ਵੀ ਕੀ ਕਾਰਨ ਆ, ਕਿਉਂ ਨਹੀਂ ਤੁਸੀਂ ਇਹਨਾਂ ਦੀ ਉਹ ਕਰ ਰਹੇ ਕਾਰਵਾਈ। ਹੁਣ ਸਾਰਾ ਕੁਝ ਅਸੀਂ ਗੱਲ ਕਰਕੇ ਆਏ ਇਹਨਾਂ ਦੇ ਨਾਲ। ਉਹਨਾਂ ਨੇ ਸਾਨੂੰ ਤਸੱਲੀ ਦਿੱਤੀ ਕਿ ਸ਼ਾਮ ਨੂੰ ਤੁਹਾਨੂੰ ਡੀਡੀਆਰ ਦੇ ਦਾਂਗੇ, ਐਫ I R the copy. ਜੇ ਨਹੀਂ ਦੇਣਗੇ ਤੇ ਇਸ ਤੋਂ ਅੱਗੇ ਅਸੀਂ ਅੱਗੇ ਕਾਰਵਾਈ ਕਰਾਂਗੇ। ਬਾਕੀ ਮੈਂ ਚਾਹੁੰਦਾ ਕਿ ਤੁਸੀਂ ਭੈਣ ਜੀ ਨਾਲ ਗੱਲ ਕਰੋ।
ਹਾਂਜੀ ਭੈਣ ਜੀ, ਕੀ ਨਾਮ ਹੈ ਜੀ ਆਪਣਾ?
ਕਮਲੇਸ਼ ਰਾਣੀ।
ਇਹ ਕਦੋਂ ਦੀ ਗੱਲ ਹੈ?
ਇਹ ਸਤਾਰਾਂ ਤਰੀਕ ਦੀ।
ਕੀ ਗੱਲ ਕੀ ਹੋਈ ਸੀ?
ਸਿਰਫ ਇੱਕ ਅਹ, ਇੱਕ ਸਾਲ ਤੋਂ ਹੀ ਮੈਨੂੰ ਪਰੇਸ਼ਾਨ ਕਰ ਰਹੇ ਆ। ਤੋ ਮੈਂ ਕਈ ਵਾਰ ਇਹਨਾਂ ਨੂੰ ਪਿਆਰ ਦੇ ਨਾਲ ਕਿਹਾ ਵੀ ਤੁਸੀਂ ਏਦਾਂ ਪਰੇਸ਼ਾਨ ਕਰਨਾ ਤੁਹਾਡੇ ਲਈ ਸਹੀ ਗੱਲ ਨਹੀਂ ਹੈ। ਉਸ ਦਿਨ ਵੀ ਮੇਰੇ ਨਾਲ ਏਦਾਂ ਹੀ ਕੁਝ ਹੋਇਆ। ਇਹਨਾਂ ਨੇ ਕੁੱਤੇ ਦੀ ਲੈਟਰਿੰਗ ਤਿੰਨ ਚਾਰ ਦਿਨ ਤੋਂ ਏਦਾਂ ਹੀ ਮੇਰੇ ਬੂਹੇ ਅੱਗੇ ਕਰ ਦਿੰਦੇ ਸੀ ਤੇ ਮੈਂ ਬਾਹਰ ਨਿਕਲ ਕੇ ਇਹਨਾਂ ਨੂੰ ਕਿਹਾ, ਭੈਣ ਜੀ, ਇਹ ਸਭ ਕੁਝ ਤੁਹਾਡੇ ਲਈ ਚੰਗਾ ਨਹੀਂ ਹੈ।
ਜੀ।
ਜੇ ਅਗਰ ਤੁਹਾਡੇ ਬੂਹੇ ਮੂਹਰੇ ਹੋਵੇ ਤਾਂ ਤੁਸੀਂ ਪੈਰ ਰੱਖ ਕੇ ਅੱਗੇ ਨੂੰ ਕਿੱਦਾਂ ਲੰਘੋਗੇ? ਅਹ ਮੈਂ ਪਿਆਰ ਨਾਲ ਇਹ ਗੱਲ ਕਰਦੀ ਹਾਂ ਹਲੇ। ਤੇ ਮੈਂ ਜਿੱਦਾਂ ਹੀ ਝਾੜੂ ਮਾਰਨ ਲਈ ਥੱਲੇ ਹੁੰਦੀ ਹੋਈ ਆ, ਉਸੇ ਤਰ੍ਹਾਂ ਵੀ ਇਹਨਾਂ ਨੇ ਮੇਰੇ ਦੋ ਤਿੰਨ ਝਾੜੂ ਲਿਆ ਕੇ ਪਿੱਛੇ ਬੈਕ ਤੇ ਮਾਰੇ। ਜਦ ਮੈਂ ਉੱਠ ਕੇ ਖੜੀ ਹੋਈ ਤੇ ਇਹਨਾਂ ਦੇ ਹਸਬੰਡ ਨੇ ਤੇ ਇਹਨਾਂ ਦੇ ਬੇਟੇ ਨੇ ਮੈਨੂੰ ਗਲ ਤੋਂ ਫੜਿਆ ਔਰ ਮੇਰੇ ਕੱਪੜੇ ਸਾਰੇ ਮੇਰੇ ਤਨ ਤੋਂ ਉਤਾਰ ਦਿੱਤੇ ਔਰ ਮੈਨੂੰ ਬੇਇੱਜ਼ਤ ਕੀਤਾ ਗਿਆ ਬਹੁਤ ਸਾਰੇ ਲੋਕਾਂ ਦੇ ਸਾਹਮਣੇ। ਔਰ ਮੇਰੀ ਇਹ ਥਾਣੇ ਵਾਲੇ ਕੋਈ ਵੀ ਮੇਰੀ ਸੁਣਵਾਈ ਨਹੀਂ ਕਰ ਰਹੇ। ਅੱਜ ਚੌਵੀ ਪੱਚੀ ਤਰੀਕ ਹੋ ਗਈ ਹੈ।
ਜਦੋਂ ਤੁਹਾਡੇ ਨਾਲ ਮਾਰਕੁੱਟ ਹੋਈ, ਕੀ ਤੁਸੀਂ ਉਸੇ ਵੇਲੇ ਥਾਣੇ 'ਚ ਇਤਲਾਹ ਕੀਤੀ?
ਹਾਂਜੀ, ਮੈਂ ਉਸੇ ਵੇਲੇ ਅਹ, ਸਵਾ ਅੱਠ ਵਜੇ ਆ ਕੇ ਮੈਂ ਇਹਨਾਂ ਕੋਲ ਰਿਪੋਰਟ ਲਿਖਾਈ, ਪਰ ਮੇਰੀ ਰਿਪੋਰਟ ਕੋਈ ਦਰਜ ਨਹੀਂ ਕੀਤੀ ਗਈ ਹਜੇ ਤੱਕ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਨਾਲ ਹੋਰ ਕੌਣ ਕੌਣ ਸੀਗਾ?
ਨਾਲ ਮੇਰੇ ਇੱਕ ਭਾਣਜਾ ਸੀ, ਹੋਰ ਦੋ ਚਾਰ ਬੇਟੇ ਮੇਰੇ ਮਗਰ ਆਏ ਆ। ਮੈਂ ਕਿਸੇ ਨੂੰ ਨਹੀਂ ਲੈ ਕੇ ਆਈ, ਮੈਂ ਇਕੱਲੀ ਆ ਰਹੀ ਸੀ ਤੇ ਮੇਰੇ ਭਾਣਜਾ ਮੇਰੇ ਪਿੱਛੇ ਆਇਆ, ਉਹ ਮੇਰੇ ਮੋਟਰਸਾਈਕਲ ਤੇ ਇੱਥੇ ਲੈ ਕੇ ਆਇਆ।
ਤੇ ਜਿਹੜੀ ਤੁਸੀਂ ਰਿਪੋਰਟ ਦਰਜ ਕਰਾਈ ਹੈ, ਉਹਦੇ ਵਿੱਚ ਕਿਹਨਾਂ ਕਿਹਨਾਂ ਦੇ ਨਾਂ ਦਿੱਤੇ ਨੇ?
ਉਹਨਾਂ ਦੇ ਉਹਨਾਂ ਦੇ ਬੇ- ਬੇਟੇ ਦਾ ਨਾਮ ਆ ਤੇ ਉਹਨਾਂ ਦੇ ਹਸਬੰਡ ਦਾ, ਜਿਨ੍ਹਾਂ ਨੇ ਮੇਰੇ ਤੇ ਹਮਲਾ ਕੀਤਾ, ਔਰ ਉਹਨਾਂ ਦੀ ਪਤਨੀ ਦਾ ਨਾਮ।
ਬੋਲ ਕੇ ਦੱਸ ਕਿਹੜੇ ਕਿਹੜੇ ਆ।
ਅੱਛਾ ਜੀ,
ਹਾਂਜੀ, ਹਰਮੇਲ
ਇਹ ਦੇਖੋ ਜੀ,
ਨਾਮ ਦੱਸ ਦੇ।
ਕੌਰ ਜੀ।
ਇੱਧਰ ਆਓ ਤੁਸੀਂ।
ਇੱਧਰ ਨਾਮ ਵੀ ਚੇਤਾ ਦੇਖ ਲਓ ਜੀ।
ਇਹ ਸਾਡੀ ਭੈਣ ਆ ਔਰ ਜਦ ਤੱਕ ਨਹੀਂ ਸੁਣਵਾਈ ਹੋਈ ਸੀ, ਅੱਜ ਇਹਨਾਂ ਦੇ ਭਰਾ ਦੇ ਇਹਨਾਂ ਨਾਲ ਖੜੇ ਆ ਔਰ ਜੋ ਕਦੇ ਵੀ ਕੁਝ ਗੱਲ ਹੋਊਗੀ ਤਾਂ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜੇ ਆ। ਗਲੋਬਲ ਐਕਸ਼ਨ ਪੂਰੀ ਖੜੀ ਇਹਨਾਂ ਦੇ ਨਾਲ। ਜੇ ਮਸੀਹ ਦਾ ਨਾਮ ਲੈਣ ਤੇ ਇਹਨਾਂ ਨੂੰ ਵਿਰੋਧ ਹੁੰਦਾ ਜਾਂ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਤੇ ਅਸੀਂ ਚੌਵੀ ਘੰਟੇ ਅਸੀਂ ਆਪਣੀ ਭੈਣ ਦੇ ਨਾਲ ਤਿਆਰ ਖੜੇ ਆ। ਅਸੀਂ ਚਾਹੁੰਦੇ ਆ ਜੇ ਇਨਸਾਫ ਮਿਲੂਗਾ ਠੀਕ ਆ, ਨਹੀਂ ਤਾਂ ਅਸੀਂ ਕੱਲ ਨੂੰ ਸੀਪੀ ਸਾਹਿਬ ਦੇ ਅੱਗੇ ਜਾ ਕੇ ਇਹਨਾਂ ਦੀ ਦਰਖਾਸਤ ਦਵਾਂਗੇ ਔਰ ਬਣਦੀ ਜਿੰਦੀ ਵੀ ਸਖਤ ਤੋਂ ਸਖਤ ਕਾਰਵਾਈ ਹੋਊਗੀ ਇਹਨਾਂ ਤੇ ਆਪਾਂ ਕਰਾਵਾਂਗੇ, ਇਹਨਾਂ ਜਿਹੜੇ ਵਿਰੋਧੀ ਨੇ ਇਹਨਾਂ ਦੇ।
Thank you ਜੀ, ਬਹੁਤ ਬਹੁਤ ਧੰਨਵਾਦ ਜੀ।
ਸਾਰਿਆਂ ਨੂੰ ਜੈ ਮਸੀਹ ਦੀ।
ਕੱਲ ਚੱਕਰ ਕੱਟਦੇ ਰਹੇ, ਸਾਡੀ ਕੋਈ।
ਦਰਖਾਸਤ ਦੇਣ ਦੇਣ ਤੋਂ ਬਾਅਦ ਉਹ ਸ਼੍ਰੀਮਾਨ ਜੀ।
ਹਾਲੇਲੂਇਆ। ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮਸੀਹ ਵਿਰੋਧੀ ਹੈ ਜੋ ਕਿ ਹੁਣ ਲਗਾਤਾਰ ਹੀ ਮਸੀਹ ਲੋਕਾਂ ਦੇ ਖਿਲਾਫ ਖੜੇ ਹੋ ਰਹੇ ਨੇ। ਮਸੀਹ ਲੋਕਾਂ ਦਾ ਸਤਾਵ ਹੋ ਰਿਹਾ, ਮਸੀਹ ਲੋਕਾਂ ਨੂੰ ਸਤਾਇਆ ਜਾ ਰਿਹਾ, ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ। ਔਰ ਇੱਕ ਫੇਰ ਤੁਹਾਡੇ ਨਾਲ ਜੋ ਕਿ ਖਬਰ ਲੈ ਕੇ ਹਾਜ਼ਰ ਹੋਏ ਹਾਂ ਕਿ ਕਿਵੇਂ ਜੋ ਕਿ ਗਵਾਂਢੀਆਂ ਦੇ ਵੱਲੋਂ ਹੀ ਚਰਚ ਜਾਣ ਤੋਂ ਜੋ ਕਿ ਇਸ ਮਸੀਹ ਪਰਿਵਾਰ ਨਾਲ ਧੱਕਾ ਕੀਤਾ ਗਿਆ, ਮਸੀਹ ਪਰਿਵਾਰ ਨੂੰ ਮਾਰਿਆ ਗਿਆ, ਮਸੀਹ ਪਰਿਵਾਰ ਨੂੰ ਲੱਜਿਤ ਕੀਤਾ ਗਿਆ, ਇੱਥੋਂ ਤੱਕ ਕਿ ਸਾਡੀ ਅ, ਭੈਣ ਨੂੰ ਜੋ ਕਿ ਇਹ ਲੱਜਿਤ ਕੀਤਾ ਗਿਆ, ਉਹਨਾਂ ਦੇ ਨਾਲ ਗਲਤ ਜੋ ਕਿ ਹਰਕਤ ਕੀਤੀ ਗਈ, ਉਹਨਾਂ ਦੇ ਕੱਪੜੇ ਤੱਕ ਫਾੜੇ ਗਏ। ਬਹੁਤ ਹੀ ਜੋ ਕਿ ਸ਼ਰਮਨਾਕ ਹਰਕਤ ਜੋ ਕਿ ਵਿਰੋਧੀਆਂ ਦੇ ਵੱਲੋਂ ਕੀਤੀ ਗਈ ਔਰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਇਸ ਭੈਣ ਦੇ ਨਾਲ ਖੜੀ ਹੋਈ ਔਰ ਜਿੱਥੇ ਤੱਕ ਇਹਨਾਂ ਨੂੰ ਅ, ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ। ਔਰ ਦੇਖੋ ਤੁਸੀਂ ਵੀਡੀਓ ਦੇ ਵਿੱਚ ਕਿ ਅੱਜ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਦੁਆਰਾ ਵਿਰੋਧੀਆਂ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ ਆ ਔਰ ਇਸ ਪਰਿਵਾਰ ਦੇ ਨਾਲ ਖੜਾ ਹੋ ਕੇ ਜੋ ਕਿ ਆਵਾਜ਼ ਉਠਾਈ ਗਈ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾ ਸਕੀਏ। God bless you all.